ਕਬੱਡੀ ਖਿਡਾਰੀ ਤੇਜਪਾਲ ਦੇ ਕਤਲ ਮਾਮਲੇ ਦੇ ਵਿੱਚ ਜਗਰਾਉਂ ਪੁਲਿਸ ਨੇ ਜਿੱਥੇ ਦੋ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਜਗਰਾਉਂ ਪੁਲਿਸ ਹੁਣ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਲਈ ਲੈ ਕੇ ਜਾ ਰਹੀ ਹੈ। ਇਹਨਾਂ ਕਾਬੂ ਕੀਤੇ ਗਏ ਦੋਨੇ ਆਰੋਪੀਆਂ ਦੇ ਵਿੱਚ ਜਿੱਥੇ ਇੱਕ ਹਨੀ ਰੂਮੀ ਹੈ ਅਤੇ ਨਾਲ ਉਹਨਾਂ ਦੇ ਉਹਦਾ ਦੂਜਾ ਸਾਥੀ ਗਗਨ ਕਿਲੀ ਚਾਲਾਂ ਵਾਲਾ ਹੈ ਔਰ ਪੁਲਿਸ ਨੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ। ਤੀਜਾ ਜਿਹੜਾ ਹਨੀ ਰੂਮੀ ਦਾ ਭਰਾ ਕਾਲਾ ਰੂਮੀ, ਉਹ ਅਜੇ ਇੱਥੋਂ ਫਰਾਰ ਦੱਸਿਆ ਜਾ ਰਿਹਾ ਤੇ ਪੁਲਿਸ ਵੱਲੋਂ ਬਕਾਇਦਾ ਹੁਣ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਲਦੀ ਹੀ ਉਸ ਨੂੰ ਵੀ ਕਾਬੂ ਕੀਤਾ ਜਾਵੇਗਾ ਤੇ ਇਸ ਬਣਦੇ ਮਾਮਲੇ ਨੂੰ ਪੂਰੀ ਤਰ੍ਹਾਂ ਹੁਣ ਪੁਲਿਸ ਨੇ ਸੁਲਝਾਉਣ ਦੀ ਗੱਲ ਕੀਤੀ ਹੈ। ਅਤੇ ਨਾਲ ਹੀ ਪੁਲਿਸ ਵੱਲੋਂ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਇਹ ਵੀ ਦੱਸਿਆ ਹੈ ਕਿ ਇਸ ਮਾਮਲੇ ਦੇ ਵਿੱਚ ਜੇ ਕੋਈ ਹੋਰ ਇਨਵੋਲਵ ਹੋਇਆ ਤਾਂ ਉਸ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ ਤੇ ਜੋ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਹੈ ਪੁਲਿਸ ਆਪਣੇ ਵੱਲੋਂ ਪੂਰੀ ਕਰੇਗੀ। ਤੇ ਮ੍ਰਿਤਕ ਦੇ ਪਰਿਵਾਰ ਨਾਲ ਵੀ ਪੁਲਿਸ ਦਾ ਪੂਰਾ ਰਾਬਤਾ ਚੱਲ ਰਿਹਾ ਹੈ ਅਤੇ ਹੁਣ ਮ੍ਰਿਤਕ ਦਾ ਪਰਿਵਾਰ ਵੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਦੱਸਿਆ ਜਾ ਰਿਹਾ ਹੈ ਤੇ ਹੋ ਸਕਦਾ ਹੈ ਕਿ ਹੁਣ ਉਹ ਵੀ ਆਪਣੇ ਪੁੱਤਰ ਦੇ ਪੋਸਟਮਾਰਟਮ ਲਈ ਔਰ ਅੰਤਿਮ ਸੰਸਕਾਰ ਲਈ ਮੰਨ ਜਾਵੇ ਤੇ ਜਲਦੀ ਹੀ ਕਬੱਡੀ ਖਿਡਾਰੀ ਤੇਜਪਾਲ, ਜਿਸ ਨੇ ਕਿ ਆਪਣੀ ਯਾਰੀ ਦੋਸਤੀ ਨਿਭਾਉਂਦੇ ਹੋਏ ਅੱਗੇ ਆਇਆ ਸੀ ਤੇ ਉਸ ਨੂੰ ਕਤਲ ਕਰ ਦਿੱਤਾ ਗਿਆ ਸੀ, ਉਸ ਦਾ ਵੀ ਹੁਣ ਅੰਤਿਮ ਸੰਸਕਾਰ ਕਰਨ ਲਈ ਪਰਿਵਾਰ ਮੰਨ ਜਾਵੇ ਤੇ ਜਲਦੀ ਉਸ ਦਾ ਅੰਤਿਮ ਸੰਸਕਾਰ ਵੀ ਹੋ ਜਾਵੇ।
ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ ਕਿ ਮਿਤੀ 31/10 ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਹਰੀ ਸਿੰਘ ਹਸਪੀਟਲ ਰੋਡ ਤੇ, ਜਿਹਦੇ ਵਿੱਚ ਤੇਜਪਾਲ ਜਿਹੜੇ ਗਿੱਦੜਵਿੰਡ ਦੇ ਰਹਿਣ ਵਾਲੇ ਆ, ਉਹਨਾਂ ਦਾ ਮਰਡਰ ਹੋਇਆ ਸੀ। ਤੇ ਇਹਦੇ ਵਿੱਚ ਜਿਹੜੀ FIR number 244/25 ਹੈਗੀ, ਅੰਡਰ 103, 190, 191 3 BNS ਇਹ ਦਰਜ ਕੀਤੀ ਗਈ ਸੀਗੀ। ਤੇ ਇਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਤੇ ਪੰਜ ਤੋਂ ਛੇ ਵਿਅਕਤੀ ਜਿਹੜੇ ਅਨਨੋਨ ਸੀਗੇ। ਉਹ ਜਿਹੜੇ ਤਿੰਨ ਬਾਈ ਨੇਮ ਦੋਸ਼ੀ ਸੀ, ਉਹਦੇ ਵਿੱਚੋਂ ਅੱਜ ਸਾਡੀ ਲੁਧਿਆਣਾ ਦਿਹਾਤੀ ਦੀ ਪੁਲਿਸ ਨੂੰ under the supervision of SPD, DSP D, DSP sub division, SHO city and incharge CIA, ਵੱਖ-ਵੱਖ ਟੀਮਾਂ ਦੀ ਬੜੀ ਮਿਹਨਤ ਦੇ ਨਾਲ ਅਸੀਂ ਜਿਹੜੇ ਦੋ ਮੇਨ ਦੋਸ਼ੀ ਹੈਗੇ ਨੇ, ਹਰਪ੍ਰੀਤ ਉਰਫ ਹਨੀ ਪੁੱਤਰ ਜਲਦੀ, ਇਹ ਜਿਹੜਾ ਜਿਹਨੇ ਗੋਲੀ ਚਲਾਈ ਸੀਗੀ, ਤੇ ਸੈਕਿੰਡ ਦਾ ਜਿਹੜਾ ਐਸੋਸੀਏਟ ਹੈ ਗਗਨਦੀਪ ਉਰਫ ਗਗਨਾ ਪੁੱਤਰ ਬਲਵਿੰਦਰ ਸਿੰਘ ਵਾਸੀ ਕਿੱਲੀ ਚਾਲ ਮੋਗਾ, ਇਹ ਦੋਨੋਂ ਅੱਜ ਅਸੀਂ ਅਰੈਸਟ ਕਰ ਲਏ ਹੈ। ਤੇ ਇਹਦੇ ਨਾਲ ਨਾਲ ਜਿਹੜਾ ਵੈਪਨ ਆਫ ਆਫੈਂਸ ਹੈ, ਜਿਹੜਾ ਕਿ 30 ਬੋਰ ਦਾ ਦੇਸੀ ਪਿਸਟਲ ਹੈਗਾ ਤੇ ਦੋ ਲਾਈਵ ਕਾਰਟ੍ਰਿਜਸ, ਉਹ ਵੀ ਬਰਾਮਦ ਕਰਕੇ ਜਿਹੜਾ ਕੇਸ ਹੈ ਆਪਾਂ ਇਹ ਸੁਲਝਾ ਲਿਆ।
ਸਰ, ਇਹ ਕਾਹਤੇ ਆਏ, ਕਾਹਤੇ ਸੀ?
ਇਹ ਬੇਸਿਕਲੀ ਜੀ ਉੱਥੇ ਹੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ, ਆਪਾਂ ਪਹਿਲਾਂ ਵੀ ਗੱਲ ਕੀਤੀ, ਇਹ ਜਿਹੜਾ ਮੇਨ ਦੋਸ਼ੀ ਦੇ ਵਿੱਚ ਹਨੀ ਹੈਗਾ, ਇਹਦਾ ਜਿਹੜਾ ਬ੍ਰਦਰ ਹੈ ਕਾਲਾ, ਉਹਦੀ ਵਾਈਫ ਦੇ ਡਿਲੀਵਰੀ ਹੋਣੀ ਸੀਗੀ ਉਦਣ, ਜਿੱਦਣ ਇਹ ਇਨਸੀਡੈਂਟ ਹੋਇਆ ਉਦਣ ਹਸਪੀਟਲ 'ਚ ਹੀ ਸੀਗੇ ਉਹ, ਹਰੀ ਸਿੰਘ ਹਸਪੀਟਲ 'ਚ। ਤੇ ਔਨ the other hand ਜਿਹੜਾ ਵਿਕਟਮ ਹੈਗਾ ਆਪਣੇ ਦੋ ਦੋਸਤਾਂ ਦੇ ਨਾਲ ਉੱਥੇ ਪਹੁੰਚਿਆ ਸੀ ਤੇ ਨਾਲ ਹੀ ਉੱਥੇ ਇੱਕ ਕੋਈ ਖਾਲ ਦੀ ਜਿਹੜੀ ਐਨੀਮਲ ਫੀਡ ਦੀ ਦੁਕਾਨ ਹੈ, ਸੋ ਉੱਥੇ ਉਹਨਾਂ ਦਾ ਵੱਜ ਟੱਕਰ ਹੋਈ, ਆਹਮੋ ਸਾਹਮਣਾ ਹੋਇਆ, ਕਿਉਂਕਿ ਪਹਿਲਾਂ ਹੀ ਇਹਨਾਂ ਦੀ ਇੱਕ ਪਰਸਨਲ ਰਾਈਵਲਰੀ ਸੀ, ਰੰਜਿਸ਼ ਸੀਗੀ, ਜਿਹੜੀ ਕਿ 20-25 ਦਿਨ ਪਹਿਲਾਂ ਬਾਜ਼ਾਰ ਦੇ ਵਿੱਚ ਜਿਹੜਾ ਇੱਕ ਮੁੰਡਾ ਪ੍ਰਹਲਾਦ ਹੈਗਾ, ਪ੍ਰਲਾਬ, ਉਹ ਆਪਣੀ ਫੈਮਿਲੀ ਦੇ ਨਾਲ ਸੀਗਾ। ਉੱਥੇ ਇਹਨਾਂ ਦਾ ਕੋਈ ਉੱਥੇ ਵੀ ਕਹਾ ਸੁਣੀ ਹੋਈ ਸੀ ਜਿਹੜਾ ਅਕਿਊਜ਼ਡ ਪਾਰਟੀ ਹੈ। ਸੋ ਇਹ ਰੰਜਿਸ਼ ਪਹਿਲਾਂ ਵੀ ਕਿਉਂਕਿ ਚੱਲ ਰਹੀ ਸੀ, ਜਦੋਂ ਉਸ ਦਿਨ 31/10 ਨੂੰ ਦੁਪਹਿਰੇ 3 ਵਜੇ ਇਹਨਾਂ ਦਾ ਵੱਜ ਟੱਕਰ ਆਮਾ ਸਾਹਮਣਾ ਹੋਇਆ, ਉੱਥੇ ਇਹਨਾਂ ਦੀ ਪਹਿਲਾਂ ਤੂਤੂ ਮੈਂ ਮੈਂ, ਪਹਿਲਾਂ ਗਾਲੀ ਗਲੋਚ ਹੋਇਆ, ਤੂਤੂ ਮੈਂ ਮੈਂ ਹੋਈ ਤੇ ਫਿਰ ਇਹ ਜਿਹੜਾ ਇੱਕ ਫਾਇਰ ਹੋ ਕੇ ਇਹ ਜਿਹੜਾ ਸਾਡਾ ਵਿਕਟਿਮ ਹੈ, ਇਹਦੀ ਡੈਥ ਹੋਈ ਜੀ।
ਇਹ ਅਚਾਨਕ ਮਿਲ ਗਈ?
ਅਚਾਨਕ
ਸਰ, ਰੰਜਿਸ਼ ਪਤਾ ਲੱਗੀ ਕੀ ਸੀਗੀ ਇਹਨਾਂ ਦੇ ਵਿੱਚ?
ਰੰਜਿਸ਼ ਉਹੀ ਮੈਂ ਦੱਸ ਰਿਹਾ ਨਾ ਜੀ, ਜਿਵੇਂ 20-25 ਦਿਨ ਪਹਿਲਾਂ ਜਿਹੜਾ ਇਹ ਪ੍ਰਲਾਬ ਹੈਗਾ ਆਪਣੀ ਫੈਮਿਲੀ ਦੇ ਨਾਲ ਬਾਜ਼ਾਰ ਦੇ ਵਿੱਚ ਸੀਗਾ ਤੇ ਉੱਥੇ ਜਿਹੜਾ ਅਕਿਊਜ਼ਡ ਪਾਰਟੀ ਸੀਗੀ, ਇਹ ਵੀ ਉੱਥੇ ਹੀ ਇੱਕ ਦੂਜੇ ਨੂੰ ਮਿਲੇ ਤੇ ਉਹਦੀ ਜਿਵੇਂ ਫੈਮਿਲੀ ਨੂੰ ਦੇਖ ਕੇ ਘੂਰਿਆ ਤੇ ਕੁਝ ਮਤਲਬ ਇਹਨਾਂ ਦੇ ਜਿਵੇਂ ਜੈਸਚਰ ਐਕਸਚੇਂਜ ਹੋਏ ਜਿਹੜੇ ਕਿ ਨੈਗੇਟਿਵ ਜੈਸਚਰ ਸੀਗੇ, ਉਸ ਕਰਕੇ ਇਹਨਾਂ ਦੀ ਤਕਰਾਰਬਾਜ਼ੀ ਇੱਕ ਦੋ ਵਾਰ ਪਹਿਲਾਂ ਵੀ, ਜੋ ਹੁਣ ਪੁੱਛਗਿੱਛ ਪ੍ਰੀਲਿਮਿਨਰੀ ਹਲੇ ਅਰੈਸਟ ਹੀ ਕੀਤੇ ਆ, ਜੋ ਰਿਮਾਂਡ ਲੈ ਕੇ ਬਾਕੀ ਡਿਟੇਲ ਤਫਤੀਸ਼ ਕਰਾਂਗੇ।
ਸਰ, 2 ਦਿਨ ਕਿੱਥੇ ਰਹੇ ਜੀ ਇਹ?
ਹਾਂਜੀ, ਉਹ ਹੁਣ ਡਿਟੇਲ 'ਚ ਪੁੱਛਗਿੱਛ ਕਰਾਂਗੇ ਜੀ, ਇਹ ਤਾਂ ਸੋਰਸ ਬੇਸ ਸਾਨੂੰ ਇੱਕਦਮ।
2 ਦਿਨ ਕਿੱਥੇ ਰਹੇ?
ਸਾਰੇ ਦੋਸ਼ੀ ਕਿਹੜੇ ਵਹੀਕਲਾਂ ਤੇ ਆਏ ਸੀ?
ਜਿਹੜੀ ਗੱਡੀ ਤੇ ਭੱਜੇ ਸੀ, ਗੱਡੀ ਰਿਕਵਰ ਕਰ ਲਈ?
ਇੱਕ ਮਿੰਟ, ਮੈਂ ਉਹੀ ਕਹਿ ਰਿਹਾ ਜੀ, ਜਿਹੜੇ ਨਹੀਂ, ਉਹ ਹਲੇ ਰਿਕਵਰ ਕਰਨੀ ਬਾਕੀ ਹੈ ਜੀ, ਉਹ ਹਲੇ ਅਸੀਂ ਰਿਕਵਰ ਕਰਾਂਗੇ। ਜਿਹੜੇ ਦੋਸ਼ੀ ਆਏ ਨਹੀਂ ਸੀ, ਉੱਥੇ ਆਲਰੇਡੀ ਹਾਜ਼ਰ ਸੀਗੇ, because ਉਹਨਾਂ ਦੇ ਜਿਹੜਾ ਪੇਸ਼ੈਂਟ ਸੀਗਾ ਉਹ ਹਸਪੀਟਲ 'ਚ ਐਡਮਿਟ ਸੀ।
ਇਹ ਨੌਜਵਾਨ ਕਿੱਥੋਂ ਫੜੇ ਜੀ ਦੋਨੇ?
ਇਹ ਆਪਣੀ ਚੌਂਕੀ ਮਾਂ ਦੇ ਏਰੀਏ ਤੋਂ ਫੜੇ ਆ ਜੀ।
ਇਹਨਾਂ ਕੋਲ ਟੂ ਵੀਲਰ ਵੀ ਸੀਗਾ ਜੀ ਕੋਈ?
ਕਾਹਤੇ ਆ ਰਹੇ ਸੀ?
ਟੂ ਵੀਲਰ ਦਾ ਵੀ ਸੀ?
ਇਹ ਮੈਂ ਉਹੀ ਕਹਿ ਰਿਹਾ ਨਾ ਜੀ, ਇਹਨਾਂ ਕੋਲ ਗੱਡੀ ਵੀ ਸੀਗੀ ਟੂ ਵੀਲਰ, ਉੱਥੇ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਮਿਲਣ ਆਏ ਹੋਏ ਸੀ ਉਹ ਵੀ ਸੀਗੇ ਉੱਥੇ।
ਹੁਣ ਜੀ ਕਹਿਣਾ ਕੱਲ
ਸਰ, ਜਿਹੜਾ ਇਹ ਕਤਲ ਹੋਇਆ, ਜਿਹੜਾ ਕਤਲ ਹੋਇਆ ਪਲੇਅਰ ਦਾ, ਇਹਦੀ ਕੋਈ ਰੰਜਿਸ਼ ਤਾਂ ਨਹੀਂ ਸੀ?
ਇੱਕ ਇੱਕ ਕਰਕੇ ਜੀ।
ਜਿਹੜੇ ਦੋਸਤ ਪ੍ਰਹਲਾਦ ਦੀ ਉਹਨਾਂ ਦੀ ਰੰਜਿਸ਼ ਸੀ?
ਹਾਂ, ਪ੍ਰਹਲਾਦ ਦੀ ਸੀਗੀ ਜੀ।
ਇਹਦੀ ਕੋਈ ਰੰਜਿਸ਼ ਸੀ?
ਇਹਦੀ ਨਹੀਂ ਸੀਗੀ ਜੀ, ਕਿਉਂਕਿ ਜਿਵੇਂ ਦੋਸਤ ਦੋਸਤੀ ਨਿਭਾ ਗਿਆ ਜੀ, ਆਪਾਂ ਇਹ ਕਹਿ ਸਕਦੇ ਹਾਂ।
ਸਰ, ਇਹਦੇ 'ਚ ਜਿਹੜੇ ਸਿਰਫ ਅਜੇ ਤੱਕ ਤਿੰਨ ਬੰਦੇ ਬਾਈ ਨੇਮ ਨਾਮਜ਼ਦ ਹੋ ਸ਼ੁਰੂ ਤੋਂ ਪਹਿਲੇ, ਹੁਣ ਕੋਈ ਹੋਰ ਜਿਹੜੇ ਕੋਈ ਨਾਮਜ਼ਦ ਹੋਏ ਬਾਈ ਨੇਮ ਜਾਂ ਨਹੀਂ?
ਸਾਨੂੰ ਕੁਝ ਇਨਫੋਰਮੇਸ਼ਨ ਹੈਗੀ ਹੈ ਜੀ, ਬਾਕੀ ਇਹ ਜਿਹੜੇ ਮੁੰਡੇ ਹੁਣ ਅਸੀਂ ਫੜੇ ਹੈਗੇ ਆ, ਇਹਨਾਂ ਦੀ ਤਫਤੀਸ਼ ਪਤਾ ਚੱਲੂਗਾ ਇਹਨਾਂ ਦੀ ਪੁੱਛਗਿੱਛ ਤੋਂ ਕਿ ਉਦਣ ਜਦੋਂ ਇਹਨਾਂ ਦੇ ਫੈਮਿਲੀ ਉੱਥੇ ਐਡਮਿਟ ਸੀਗੀ, ਕਿਉਂਕਿ ਲੋਕੀ ਪਤਾ ਵੀ ਲੈਣ ਆਏ ਹੋਣੇ, ਉਹਦੇ ਵਿੱਚੋਂ ਹੋਰ ਕੌਣ-ਕੌਣ ਸੀ ਤੇ ਉਹਦੇ ਵਿੱਚੋਂ ਇਸ ਇਨਸੀਡੈਂਟ 'ਚ ਹੋਰ ਕੌਣ ਇਨਵੋਲਵ ਸੀ, ਉਹ ਇਹਨਾਂ ਦੀ ਪੁੱਛਗਿੱਛ ਸਾਨੂੰ ਕਲੀਅਰ ਹੋ ਜਾਊਗਾ।
ਸਰ, ਇਹ ਹੋਇਆ ਜਿਹੜਾ ਨਜਾਇਜ਼ ਵੈਪਨ ਵਗੈਰਾ ਇਹ ਕਿੱਥੋਂ ਆਇਆ? ਸ਼ਰੇਆਮ ਆਪਣੇ ਜਗਰਾਉਂ ਇਲਾਕੇ 'ਚ ਬਹੁਤ ਜ਼ਿਆਦਾ ਆ ਰਹੇ ਜੀ, ਇਹ ਵੀ ਕਿੱਥੋਂ ਲੈ ਕੇ ਆਏ ਜਾਂ ਕੀ ਇਹਨਾਂ ਨੂੰ ਆਮ ਗੱਲ?
ਇਹ ਜੋ ਹੁਣ ਅਸੀਂ ਇੱਕ ਹੁਣੇ ਜਸਟ ਪੁੱਛਿਆ, ਕੋਟਾ ਰਾਜਸਥਾਨ ਤੋਂ ਕਹਿ ਰਿਹਾ ਹੈਗਾ ਲੈ ਕੇ ਆਏ ਆ। ਹੁਣ ਉਹਦੀ ਵੀ ਅਸੀਂ ਡਿਟੇਲ ਬੈਕਵਰਡ ਲਿੰਕ ਜਾਵਾਂਗੇ ਵੀ ਕਿੱਥੋਂ ਲੈ ਕੇ ਆਇਆ, ਕੀ ਹੈਗਾ ਸਾਰਾ।
ਸਰ, ਇਹ ਹਨੀ ਤੇ ਕਾਲਾ ਜਿਹੜੇ ਬ੍ਰਦਰ, ਇਹਨਾਂ ਤੇ ਪਹਿਲਾਂ ਵੀ ਕੋਈ ਹੈ ਮੁਕੱਦਮਾ?
ਇਹਨਾਂ ਤੇ ਹਾਂ, ਇਹਨਾਂ ਦੇ 4-4 5-5 ਮੁਕੱਦਮੇ ਪਹਿਲਾਂ ਹੈਗੇ, ਲੜਾਈ ਝਗੜੇ ਦੇ ਇਦਾਂ ਦੇ ਮੁਕੱਦਮੇ ਹੈਗੇ।
ਤੇ ਕਾਲਾ ਸਾਹਿਬ ਭਗੌੜਾ ਵੀ ਹੈ ਕਿਸੇ ਮਾਮਲੇ 'ਚ?
ਹਾਂ, ਇੱਕ ਕੇਸ ਵਾਂਟਡ ਹੈਗਾ, ਐਨਡੀਪੀਐਸ ਕੇਸ ਦੇ ਵਿੱਚ ਵਾਂਟਡ ਹੈਗਾ ਜੀ।
ਕਿਸੇ ਪਰਿਵਾਰਕ ਮੈਂਬਰ ਨੂੰ ਹੋਰ ਵੀ ਧਮਕੀ ਆਈ ਜੀ? ਕੱਲ੍ਹ ਦੀ ਖਬਰ ਆ ਰਹੀ ਸੀ ਕੋਈ।
ਨਹੀਂ ਜੀ, ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ। ਇੱਕ ਸੋਸ਼ਲ ਮੀਡੀਆ ਤੇ ਪੋਸਟ ਜ਼ਰੂਰ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਕੱਲ ਵੀ ਅਸੀਂ ਉਹਦੀ ਕਲੈਰੀਫਿਕੇਸ਼ਨ ਦਿੱਤੀ ਸੀ ਕਿ ਉਹ ਕੋਈ ਰਿਸਪੌਂਸਿਬਿਲਟੀ ਲਿੱਤੀ, ਬਟ ਜਿਵੇਂ ਕੱਲ ਵੀ ਅਸੀਂ ਬਰੀਫ ਕੀਤਾ, ਉਹ ਇਮੀਡੀਏਟਲੀ ਪੋਸਟ ਡਿਲੀਟ ਕਰ ਦਿੱਤੀ ਗਈ। ਜਿਵੇਂ ਅਸੀਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀ, ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਮਿਸਲੀਡ ਕਰਨ ਦੀ ਗੱਲ ਸੀ, ਬਟ ਅਸੀਂ ਪਹਿਲੇ ਦਿਨ ਤੋਂ ਹੀ from the very first instance ਅਸੀਂ ਬਿਲਕੁਲ ਕਲੀਅਰ ਸੀ ਕਿ ਸਾਡੀ ਤਫਤੀਸ਼ ਕਿੱਧਰ ਨੂੰ ਤੁਰੂਗੀ ਤੇ ਉਹੀ ਹੋਇਆ। ਅਸੀਂ ਬੰਦੇ ਵੀ ਫੜੇ, ਟਰੇਸ ਵੀ ਕੀਤਾ ਕੇਸ ਤੇ ਰਿਕਵਰੀ ਵੀ ਕੀਤੀ।
ਤੇ ਜਿਨ੍ਹਾਂ ਨੇ ਪੋਸਟ ਪਾਈ, ਉਹਦੇ ਪਰ ਲੱਗਿਆ ਉਹ ਕੁਛ ਪਤਾ ਜੀ?
ਜਿਹੜੀ ਉਹ ਪੋਸਟ ਹੈ ਜੀ, ਉਹ ਤਾਂ ਹੁਣ ਡਿਲੀਟ ਹੋ ਗਈ ਹੈ। ਉਹ ਆਪਣਾ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਇਹੋ ਜਿਹੇ ਮੌਕੇ ਆਪਣੀ ਕ੍ਰੈਡੀਬਿਲਟੀ ਵਧਾਉਣ ਲਈ ਤੇ ਆਪਣਾ ਨਿੱਜੀ ਬੈਨੀਫਿਟ ਕਰਨ ਲਈ ਪੋਸਟ ਪਾਉਂਦੇ ਨੇ, ਬਟ ਜਦੋਂ ਅਸੀਂ ਉਹ ਪੋਸਟ ਦੀ ਸੱਚਾਈ ਜਾਣਨੀ ਚਾਹੀ ਤਾਂ ਉਹਦੇ ਵਿੱਚ ਸਿਰਫ ਇੱਕ ਫਾਲੋਅਰ ਸੀ ਉਹਦਾ, ਤੇ ਉਹ ਇਨਸੀਡੈਂਟ ਤੋਂ ਜਸਟ ਬਾਅਦ ਸਿਰਫ ਇਸੇ ਕੰਮ ਲਈ ਮਿਸਲੀਡ ਕਰਨ ਲਈ ਬਣਾਈ ਗਈ ਸੀ, ਜਿਹੜੀ ਕਿ ਹੁਣ ਡਿਲੀਟ ਵੀ ਹੋ ਚੁੱਕੀ ਹੈ।
ਪਰ ਉਹ ਵੀ ਜਗਰਾਉਂ ਇਲਾਕੇ ਦੇ ਕਹਿੰਦੇ ਸੁਣਿਆ ਰਹਿਣ ਵਾਲਾ ਸੀ।
ਉਹ ਹੁਣ ਦੇਖ ਲਾਂਗੇ ਜੀ ਉਹ ਕੀ ਹੈ, ਉਹ ਸਾਡੇ ਲਈ ਹੁਣ ਇਰਰੈਲੇਵੈਂਟ ਹੈ, because already ਉਹ ਬੰਦਾ ਆਪਣੀ ਪੋਸਟ ਹੀ ਜਦੋਂ ਡਿਲੀਟ ਕਰ ਗਿਆ, ਗਲਤੀ ਮੰਨ ਗਿਆ। ਸੋ I think ਉਹ ਟੋਟਲੀ ਇੱਕ ਮਤਲਬ ਮੈਂ ਅੱਗੇ ਨੂੰ ਵੀ ਕਹੂੰਗਾ ਵੀ ਜਿਹੜੇ ਕੋਈ ਇਮੀਡੀਏਟਲੀ ਮੀਡੀਆ ਦੇ ਨਾਲ ਵੀ ਮੇਰੀ ਇਹੀ ਗੁਜ਼ਾਰਿਸ਼ ਹੈ ਵੀ ਜਦੋਂ ਕੋਈ ਇਹੋ ਜਿਹੀ ਪੋਸਟ ਆਉਂਦੀ ਹੈ ਤਾਂ ਪਹਿਲਾਂ ਉਹਨੂੰ ਵੈਰੀਫਾਈ ਕਰ ਲੈਣ, ਪੁਲਿਸ ਤੋਂ ਉਹਦੀ ਕਲੈਰੀਫਿਕੇਸ਼ਨ ਲੈ ਲੈਣ, ਉਸ ਤੋਂ ਬਾਅਦ ਹੀ ਖਬਰ ਚਲਾਉਣ।
ਉਸ ਦੇ ਉੱਤੇ ਕੋਈ ਕਾਰਵਾਈ ਹੋਈ ਹੈ ਜਿਹਨੇ ਪੋਸਟ ਪਾਈ ਸੀ ਜਿਹੜੇ ਨੌਜਵਾਨ ਨੇ?
ਨਹੀਂ, ਉਹ ਤਾਂ ਜੀ ਹੁਣ
ਗਲਤੀ ਦਾ ਮੰਨਣ ਦੀ ਕੋਈ ਵੀਡੀਓ ਆਈ ਨਹੀਂ ਸਾਹਮਣੇ ਜੀ, ਵੈਸੇ ਡਿਲੀਟ ਹੋਈ ਆ।
ਉਹ ਤਾਂ ਨਹੀਂ, ਜਿਹੜਾ ਡਿਲੀਟ ਕਰਤੀ ਹੈ it means ਕਿ ਉਹ ਬੰਦਾ ਉਸ ਗੱਲ ਤੇ ਆਪਣੀ ਤੇ ਖੜਿਆ ਨਹੀਂ, ਸੋ it means ਕਿ ਉਹ ਗਲਤ ਹੈ, ਫੇਕ ਹੈ ਜੀ।
ਜੀ, ਚਲੋ ਕੋਈ ਕਾਰਵਾਈ ਹੋਊਗੀ ਉਸ ਤੇ?
ਜੋ ਬਣਦੀ ਕਾਰਵਾਈ ਹੋਊਗੀ ਜੀ ਬਿਲਕੁਲ ਕਰਾਂਗੇ, ਜੋ
ਸਰ,
ਸਰ, ਇਹਨਾਂ ਨੇ ਆਤਮ
ਚੈੱਕ
ਪਰਿਵਾਰ ਹੁਣ ਪੋਸਟਮਾਰਟਮ ਲਈ ਸਰ, ਪਰਿਵਾਰ ਹੁਣ ਪੋਸਟਮਾਰਟਮ ਲਈ ਜਾਂ ਅੰਤਿਮ ਸੰਸਕਾਰ ਲਈ ਮੰਨ ਗਏ ਜੀ?
ਸਮਰਪਣ ਕੀਤਾ ਵਾ।
ਉਹ ਪਰਿਵਾਰ ਦਾ ਡਿਸੀਜਨ ਹੈ ਜੀ, ਉਹਨਾਂ ਦੇ ਫੈਮਿਲੀ ਮੈਂਬਰਸ ਨੇ ਵੀ ਕੁਝ ਬਾਹਰੋਂ ਆਉਣਾ ਹੈ, ਬਾਕੀ ਉਹਨਾਂ ਨੂੰ ਅਸੀਂ ਇੰਟੀਮੇਟ ਕੀਤਾ ਹੈ ਤੇ ਉਹ ਇਸ ਗੱਲ ਤੋਂ ਸੈਟੀਸਫਾਈਡ ਹੈ ਕਿ ਦੋ ਬੰਦੇ ਮੇਨ ਫੜ ਲਏ ਆ। ਬਾਕੀ ਹੋਰ ਵੀ ਸਾਡੀ ਜਿਹੜੀ ਬਾਕੀ ਦੀ ਤਫਤੀਸ਼ ਅਸੀਂ ਉਹ ਵੀ ਜਲਦੀ ਕਰਾਂਗੇ ਤੇ ਪਰਿਵਾਰ ਨੂੰ ਕੌਨਫੀਡੈਂਸ ਅਸੀਂ ਲਵਾਂਗੇ।
ਸਰ, ਇਹ ਵੀ ਅਫਵਾਹ ਉੱਡੀ ਹੈ ਕਿ ਇਹਨੇ ਆਤਮ ਸਮਰਪਣ ਕੀਤਾ ਜੀ।
ਨਹੀਂ, ਅਰੈਸਟ ਕੀਤੇ ਆ ਜੀ, ਆਤਮ ਸਮਰਪਣ ਕੋਰਟ 'ਚ ਹੁੰਦਾ ਹੈ, ਨਾ ਕਿ ਪੁਲਿਸ ਕੋਲ।
ਅਰੈਸਟ ਕੀਤੀ ਜੀ?
ਪੁਲਿਸ ਨੇ ਅਰੈਸਟ ਕੀਤਾ ਹੈ।
ਨਹੀਂ, ਇੱਕ ਲੀਡਰ ਦਾ ਨਾਮ ਆ ਰਿਹਾ ਸੀਗਾ ਜੀ, ਅਫਵਾਹ ਉੱਡੀ ਹੋਈ ਹੈ ਜੀ।
ਇਹ ਤਾਂ ਜੀ ਰਿਊਮਰਸ ਹੈਗੇ ਨੇ, ਉਸ ਤੇ ਸਾਡੇ ਕੋਈ ਕਮੈਂਟ ਨਹੀਂ ਹੈਗੇ ਤੇ ਮੈਂ ਤਾਂ ਇਹੀ ਕਹਿ ਸਕਦਾ ਵੀ ਅਸੀਂ ਪੁਲਿਸ ਨੇ ਬੜੀ ਮਿਹਨਤ ਨਾਲ ਪਿਛਲੇ, ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ 2 ਦਿਨ ਦੀ ਪੂਰੀ ਮਿਹਨਤ ਨਾਲ ਕਰਕੇ ਆਪਾਂ ਇਹ ਕੇਸ ਨੂੰ ਟਰੇਸ ਵੀ ਕੀਤਾ ਤੇ ਬੰਦੇ ਵੀ ਅਰੈਸਟ।
ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹਿਮਰਾਜ ਬੱਬਰ, PTC news, Jagraon.